ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। 19 ਤੋਂ ਲੈ ਕੇ 23 ਮਈ 2025 ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਮੀਂਹ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਮੌਸਮ ਵਿਭਾਗ ਵੱਲੋਂ ਵੀ ਲਗਾਤਾਰ ਅਲਰਟ ਜਾਰੀ ਹੋ ਰਹੇ ਨੇ ਤੇ ਤੁਹਾਨੂੰ ਅਸੀਂ ਸਾਰੇ ਅਲਰਟ ਦੱਸਾਂਗੇ ਕਿ ਕਿਸ ਦਿਨ ਕਦੋਂ ਕਦੋਂ ਕੀ ਅਲਰਟ ਜਾਰੀ ਹੋਇਆ, ਕੀ ਮੀਂਹ ਦੇ ਹਾਲਾਤ ਨੇ ਤੇ ਮੀਂਹ ਕਿੰਨਾ ਜ਼ਿਆਦਾ ਹੋਣ ਦੀ ਉਮੀਦ ਹੈ, ਘੱਟ ਹੈ ਕਿ ਜ਼ਿਆਦਾ ਹੈ, ਸਾਰੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ ਪੰਜਾਬ ਦੇ ਵਿੱਚ, ਕੋਈ ਵੱਡਾ ਉਲਟ ਫੇਰ ਹੁੰਦਾ ਦਿਖਾਈ ਨਹੀਂ ਦੇ ਰਿਹਾ। ਪਰ ਅਗਰ ਦੇਖਿਆ ਜਾਵੇ ਤਾਂ ਹੁਣ ਪੂਰਬ ਸਿਸਟਮ ਜਿਹੜੇ ਨੇ ਉਹ ਮੱਧ ਭਾਰਤ ਤੱਕ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ, ਜੋ ਹੁਣ ਹੌਲੀ ਹੌਲੀ ਇਸ ਤਰੀਕੇ ਨਾਲ ਹਵਾ ਜਿਹੜੀ ਹੈ ਉਹ ਬੰਗਾਲ ਦੀ ਖਾੜੀ ਤੋਂ ਪੰਜਾਬ ਵੱਲ ਕੂਚ ਕਰੇਗੀ, ਜਿਸ ਦੇ ਨਾਲ ਬੰਗਾਲ ਦੀ ਖਾੜੀ ਤੋਂ ਨਮੀ ਵਾਲੀ ਹਵਾਵਾਂ ਪੰਜਾਬ ਵਿੱਚ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਮੁੜਕੇ ਵਾਲੀ ਗਰਮੀ ਵਾਲਾ ਮਾਹੌਲ ਬਣ ਚੁੱਕਿਆ, ਜਿਸ ਦੇ ਨਾਲ ਹੁਣ ਆਉਂਦੇ ਦਿਨਾਂ ਵਿੱਚ ਮੀਂਹ ਦੇ ਹਾਲਾਤ ਨੇ। ਕੀ ਅਲਰਟ ਜਾਰੀ ਹੋਇਆ ਜੀ, ਅਲਰਟ ਦੇਖ ਲੈਂਦੇ ਹਾਂ। ਅਲਰਟ ਦੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਤੁਸੀਂ ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ YouTube ਵਾਲੇ ਫਾਰਮਰ ਨੂੰ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਬਾਕਸ ਵਿੱਚ ਕਮੈਂਟ ਕਰਨਾ ਨਾ ਭੁੱਲਿਓ ਤੇ ਨਾਲ ਦੀ ਨਾਲ ਕੀ ਹਾਲਾਤ ਨੇ ਮੌਸਮ ਦੇ ਉਹ ਜ਼ਰੂਰ ਲਿਖੋ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਗੱਲ ਕੀਤੀ ਜਾਵੇ ਤਾਂ ਮੌਸਮ ਫਿਲਹਾਲ 18 ਤਰੀਕ ਤੱਕ ਡਰਾਈ ਸੀ, ਕੋਈ ਵੱਡਾ ਅਲਰਟ ਨਹੀਂ ਸੀ। 19 ਤੋਂ ਲਗਾਤਾਰ ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ ਤਾਂ 21 ਤਰੀਕ ਤੱਕ ਮੀਂਹ ਦਾ ਅਲਰਟ ਹੈ, ਪਰ ਹਰਿਆਣਾ ਦੇ ਵਿੱਚ 22, 23 ਨੂੰ ਵੀ ਅਲਰਟ ਬਣਦਾ ਹੋਇਆ ਦਿਖਾਈ ਦੇ ਰਿਹਾ। ਫਿਲਹਾਲ ਇਸ ਅਲਰਟ ਦਾ ਪੰਜਾਬ ਦੇ ਉੱਪਰ ਕੋਈ ਵੱਡਾ ਅਸਰ ਨਹੀਂ ਹੈ। ਇਹ 3 ਦਿਨ ਜਿਹੜੇ ਨੇ 19, 20 ਅਤੇ 21, ਇਹ 3 ਦਿਨ ਹੀ ਵੱਡਾ ਭਾਰੀ ਅਲਰਟ ਮੀਂਹ ਦਾ ਹੈ। ਇਸ ਤੋਂ ਅਗਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਡਰਾਈ ਹੈ, ਦੁਬਾਰਾ ਤੋਂ ਕੋਈ ਅਲਰਟ ਨਹੀਂ ਹੈ। ਗਰਮੀ ਵਧਣ ਦੇ ਚਾਂਸ ਪੂਰੇ ਪੂਰੇ ਬਣੇ ਹੋਏ ਨੇ, ਦੁਬਾਰਾ ਤੋਂ ਤਾਪਮਾਨ 44, 45 ਡਿਗਰੀ ਨੂੰ ਹੱਥ ਲਗਾਉਣਗੇ। ਹੁਣ ਗੱਲ ਕੀਤੀ ਜਾਵੇ ਅਲਰਟ ਦੀ ਤਾਂ ਪੰਜਾਬ ਦੀ ਅਗਰ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਦਿਖਾਈ ਦੇ ਰਿਹਾ ਕਿ 19 ਤੋਂ ਲੈ ਕੇ 21 ਤਰੀਕ ਤੱਕ ਉਹੀ ਤੇਜ਼ ਹਨੇਰੀਆਂ, 40, 50 ਕਿਲੋਮੀਟਰ ਤੇਜ਼ ਹਨੇਰੀਆਂ ਚੱਲਣਗੀਆਂ, ਗਰਜ ਚਮਕ, ਬੱਦਲਬਾਈ, ਮੀਂਹ, ਹਨੇਰੀ, ਝੱਖੜ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਇਹ ਸਾਰੇ ਹਾਲਾਤ ਜਿਹੜੇ ਨੇ 2 ਵਜੇ ਤੋਂ ਬਾਅਦ ਹੀ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਜਿਹੜਾ ਮੌਸਮ ਹੈ ਉਹ ਪ੍ਰੀ ਮੌਨਸੂਨ ਗਤੀਵਿਧੀਆਂ ਵਾਲਾ ਚੱਲ ਰਿਹਾ। ਅਜਿਹੇ ਦੇ ਵਿਚਕਾਰ ਜਦੋਂ ਤਾਪਮਾਨ ਵੱਧਦੇ ਨੇ, 40 ਡਿਗਰੀ ਤਾਪਮਾਨ ਪਾਰ ਜਾਂਦਾ ਹੈ, ਤਾਂ ਉਸ ਸਮੇਂ ਜੋ ਹਵਾ ਨਮੀ ਵਾਲੀ ਹਵਾ ਜਿਹੜੀ ਆਉਂਦੀ ਹੈ ਪੂਰਬ ਦਿਸ਼ਾ ਤੋਂ, ਉਸ ਦੇ ਵਿੱਚ ਨਮੀ ਜ਼ਿਆਦਾ ਹੋਣ ਦੇ ਕਾਰਨ ਘੱਟ ਦਬਾਅ ਵਾਲੇ ਖੇਤਰ ਵਿੱਚ ਅਚਾਨਕ ਗਰਜ ਚਮਕ ਦੇ ਹਾਲਾਤ ਬਣਦੇ ਨੇ, ਜੋ ਹੁਣ ਸਾਨੂੰ ਬਣਦੇ ਹੋਏ ਦਿਖਾਈ ਦੇਣਗੇ 19, 20 ਅਤੇ 21 ਨੂੰ। 19 ਨਾਲੇ 20 ਤਰੀਕ ਨੂੰ ਤਕੜਾ ਸਿਸਟਮ ਹੈ ਪੂਰੇ ਪੰਜਾਬ ਦੇ ਵਿੱਚ ਹੈ। 21 ਤਰੀਕ ਨੂੰ ਸਿਸਟਮ ਕਮਜ਼ੋਰ ਹੈ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਸਨ। 20 ਤੋਂ 19, 21 ਤੋਂ ਬਾਅਦ ਕੋਈ ਵੱਡਾ ਅਲਰਟ ਨਹੀਂ ਹੈ। ਗਰਮ ਮੌਸਮ ਫਿਰ ਤੋਂ ਦੇਖਣ ਨੂੰ ਮਿਲੇਗਾ, ਤੇਜ਼ ਕੜਾਕੇਦਾਰ ਧੁੱਪ, ਲੂ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਹੀਟ ਵੇਵ ਦਾ ਵੀ ਅਲਰਟ ਫਿਲਹਾਲ ਮੌਸਮ ਵਿਭਾਗ ਵੱਲੋਂ ਜਾਰੀ ਕਰ ਦਿੱਤਾ ਗਿਆ, ਪਰ ਹਜੇ 2 ਦਿਨ ਪਏ ਨੇ, ਮੀਂਹ ਨਾਲ ਥੋੜ੍ਹਾ ਬਹੁਤਾ ਮੌਸਮ ਦੇ ਵਿੱਚ ਅਸਰ ਪਵੇਗਾ ਤੇ ਉਹ ਹੀਟ ਵੇਵ ਦਾ ਕੀ ਅਲਰਟ ਹੋਵੇਗਾ, ਕਦੋਂ ਕੀ ਹਾਲਾਤ ਬਣਨਗੇ, ਉਹ ਸਾਰੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਆਉਂਦੀ ਵੀਡੀਓ ਵਿੱਚ ਦੇਵਾਂਗੇ। ਕਿਉਂਕਿ ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ 19 ਤੋਂ ਲੈ ਕੇ 21 ਤੱਕ ਹਲਕਾ ਦਰਮਿਆਨਾ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲੇਗਾ ਮੀਂਹ ਦੇ ਕਾਰਨ।
ਕੀ ਬਦਲਾਅ ਹੋਵੇਗਾ, ਕੀ ਚਾਂਸ ਬਣਨਗੇ ਮੀਂਹ ਦੇ, ਉਹ ਵੀ ਤੁਹਾਨੂੰ ਆਉਂਦੀ ਵੀਡੀਓ ਵਿੱਚ ਜਾਣਕਾਰੀ ਦੇਵਾਂਗੇ। ਹੀਟ ਵੇਵ ਦੇ ਕੀ ਚਾਂਸ ਨੇ, ਸਾਰੀ ਜਾਣਕਾਰੀ ਆਉਂਦੀ ਵੀਡੀਓ ਵਿੱਚ ਦੇਵਾਂਗੇ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਮਿਲਦੇ ਅਗਲੀ ਵੀਡੀਓ ਲੈ ਕੇ, ਅਗਲੀ ਜਾਣਕਾਰੀ ਲੈ ਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।